ਸਤਿ ਸ੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਵੀਰਾਂ ਨੂੰ। ਆਪਾਂ ਜੀ ਅੱਜ ਆਏ ਆ ਪਿੰਡ ਬਘਿਆੜੀ ਵਰਿੰਦਰ ਵੀਰ ਦੀ ਛੱਤ ਤੇ, ਤੇ ਇਹ ਵੀਰ ਦੇਸੀਆਂ ਸ਼ੌਂਕ ਕਰਦੇ ਆ ਤੇ ਕਰਾਉਣ ਲੱਗੇ ਸ਼ੌਂਕ ਅੱਜ, ਨਾਲੇ ਕਰਾਂਗੇ ਗੱਲਾਂ ਬਾਤਾਂ ਵੀਰਾਂ ਨਾਲ। ਇਹ ਵੀਰ ਵਰਿੰਦਰ ਬਘਿਆੜੀ, ਅੱਗੇ ਵੀਰ ਆ ਸੁਖਦੇਵ ਸਿੰਘ ਸੋਹਲ, ਲਵ ਵੀਰ ਬਘਿਆੜੀ ਤੋਂ, ਤੇ ਕੈਮਰੇ ਤੇ ਆ ਗੁਰਲਾਲ ਸਿੰਘ ਸੋਹਲ। ਤੇ ਆਪਾਂ ਕਰਦੇ ਆ ਗੱਲਬਾਤ ਸ਼ੁਰੂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਰਿੰਦਰ ਵੀਰ ਜੀ, ਕਦੋਂ ਦਾ ਆਪਾਂ ਨੂੰ ਸ਼ੌਂਕ ਪਿਆ ਜੀ ਕਬੂਤਰਬਾਜੀ ਦਾ?
ਇਹ ਬਾਬਾ ਜੀ ਆਪਾਂ ਨੂੰ ਬਚਪਨ 'ਚ ਹੀ ਸ਼ੌਂਕ ਸੀ, ਉਦੋਂ ਪੰਜਵੀਂ ਕਲਾਸ 'ਚ ਪੜ੍ਹਦਾ ਸੀ ਜਦੋਂ ਦਾ ਮੈਨੂੰ ਸ਼ੌਂਕ ਪਿਆ।
ਉੱਚੀ ਬੋਲੇ। ਠੀਕ ਹੈ ਜੀ।
ਤੇ ਆਪਣੇ ਬਾਬਾ ਜੀ ਦਾਦਿਆਂ ਦਾਦੇ ਨੂੰ ਸ਼ੌਂਕ ਸੀ, ਚਰਨਜੀਤ ਸਿੰਘ ਚੰਨਾ ਬਘਿਆੜੀ ਵਾਲੇ, ਇਹ ਲਾਗੇ ਬੰਨੇ ਵੀਰਾਂ ਨੂੰ ਜਾਣਦੇ ਹੀ ਹੋਣਗੇ, ਤੇ ਆਪਾਂ ਨੂੰ ਉਹਨਾਂ ਤੋਂ ਹੀ ਗੁੜਤੀ ਮਿਲੀ ਹੈ ਕਬੂਤਰਬਾਜੀ।
ਹਾਂਜੀ, ਠੀਕ ਹੈ ਜੀ। ਤੇ ਕਬੂਤਰਬਾਜੀ ਦੇ ਗੁਣ ਆਪਾਂ ਮਤਲਬ ਉਸਤਾਦ ਕਿਹਨੂੰ ਬਣਾਇਆ?
ਆਪਣੇ ਉਸਤਾਦ ਹੈਗੇ ਜੇ ਮਲਕ ਜ਼ੁਲਫਕਾਰ ਬੂਰਾ ਜੀ ਲਾਹੌਰ ਤੋਂ।
ਠੀਕ ਹੈ ਜੀ।
ਹਾਂਜੀ, ਸੀਐਮ ਪਾਰਟੀ ਨਾਲ ਤਲਕ ਉਹਨਾਂ ਦਾ।
ਪਾਕਿਸਤਾਨ ਤੋਂ ਜੀ, ਤਾਰੋਂ ਪਾਰ ਲਹਿੰਦੇ ਪੰਜਾਬ ਵਾਲੇ।
ਤੇ ਪੰਜਾਬ ਦੇ ਆਪਣੇ ਉਸਤਾਦ ਹੈਗੇ ਜੀ ਰਣਧੀਰ ਸਿੰਘ ਭੁੱਚਰ ਸੋਲਾਂ ਤੇ ਗੁਰਦੇਵ ਸਿੰਘ ਭੱਟਾ ਸੋਲਾਂ ਤੋਂ।
ਠੀਕ ਹੈ ਜੀ, ਬਹੁਤ ਵਧੀਆ। ਉਹਨਾਂ ਦਾ ਵੀ ਸ਼ੌਂਕ, ਪਿੰਡ ਉੱਡਦੀਆਂ ਜੀ ਬਾਜ਼ੀਆਂ, ਬਹੁਤ ਸੋਹਣਾ ਕਬੂਤਰ ਉੱਡਦੇ ਉਹਨਾਂ ਦੇ ਵੀ। ਤੇ ਦੋ ਹਜ਼ਾਰ ਛੱਬੀ ਚ ਆਪਾਂ ਦੋ ਹਜ਼ਾਰ ਪੱਚੀ ਚ ਕਿੰਨੀਆਂ ਬਾਜ਼ੀਆਂ ਉਡਾਈਆਂ ਜੀ?
ਬਾਬਾ ਜੀ ਦੋ ਹਜ਼ਾਰ ਪੱਚੀ ਯਾਰ ਕੀ ਆਪਾਂ ਨੂੰ ਸਿਰਫ ਆਪਾਂ ਜੇਠ ਖੇਡਦੇ ਜੇ, ਤੇ ਅਠਾਰਾਂ ਮਈ ਜੇਠ ਦਾ ਪਹਿਲਾ ਐਤਵਾਰ ਖੇਡਿਆ ਜੇ ਆਪਾਂ ਬਾਬਾ ਜੀ।
ਠੀਕ ਹੈ ਜੀ। ਖੈਰ ਦੀਆਂ ਬਾਜ਼ੀਆਂ ਖੇਡਦੇ ਜੀ।
ਤੇ ਨਾ ਆਪਾਂ ਨੂੰ ਚੇਤ ਦਾ ਸ਼ੌਂਕ ਹੈ ਤੇ ਨਾ ਆਸੂ ਦਾ, ਵਿਸਾਖ ਤੇ ਜੇਠ ਦੇ ਬਾਬਾ ਜੀ ਦੋ ਦੋ ਮੌਸਮੀ ਸ਼ੌਂਕ ਕਰੀਦਾ ਜੇ।
ਠੀਕ ਹੈ ਜੀ। ਤੇ ਨਾਮ ਕਿਹੜੇ ਪਏ ਜੀ ਆਪਣੇ?
ਬਾਬਾ ਜੀ ਜੇਠ ਦਾ ਪਹਿਲਾ ਨਾਮ ਪਿਆ ਜੇ ਐਤਕੀ, ਤੇ ਦੋ ਹਜ਼ਾਰ ਚੌਵੀ ਚ ਤੀਸਰਾ ਨੰਬਰ ਪਿਆ ਜੇ।
ਠੀਕ ਹੈ। ਠੀਕ ਹੈ ਜੀ।
ਤੇ ਐਰਕੀ ਜਿਹੜਾ ਪੱਚੀ ਚ ਉੱਡਿਆ ਝਬਾਲ ਕਲੱਬ, ਵੀਹ ਛੱਤਾਂ ਚ ਇੰਟਰ ਸੀ ਤੇ ਉਹ ਚ ਪਹਿਲਾ ਨਾਮ ਲੱਗਾ ਜੇ।
ਠੀਕ ਹੈ ਜੀ, ਬਹੁਤ ਬਹੁਤ ਵਧਾਈਆਂ ਜੀ।
ਹਾਂਜੀ, ਤੁਹਾਨੂੰ ਬਾਬਾ ਜੀ ਬਹੁਤ ਬਹੁਤ ਵਧਾਈਆਂ। ਤੁਹਾਡੇ ਵੀਰਾਂ ਦੇ ਸੰਯੋਗ ਨਾਲ ਹੀ ਬਾਬਾ ਜੀ, ਇਕੱਲਾ ਬੰਦਾ ਨਹੀਂ ਕੋਈ ਤਕੜਾ ਹੁੰਦਾ, ਵੀਰ ਭਰਾਵਾਂ ਦੀਆਂ ਦੁਆਵਾਂ ਨਾਲ ਹੋਣ ਤੇ ਫੇਰ ਹੀ ਬੰਦਾ ਇਸ ਮੁਕਾਮ ਤੱਕ ਪਹੁੰਚਦਾ ਜੀ।
ਹਾਂਜੀ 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 ਹਾਂਜੀ। ਸੁਖਦੇਵ ਵੀਰ ਜੀ, ਆਪਾਂ ਨੂੰ ਕਦੋਂ ਦਾ ਪਿਆ ਸ਼ੌਂਕ ਜੀ?
ਹਾਂਜੀ ਜੀ। ਆਪਾਂ ਨੂੰ ਵੀ ਨਿੱਕੇ ਹੁੰਦੇ ਆ ਤੁਹਾਨੂੰ ਨਿੱਕੇ ਹੁੰਦੇ ਸ਼ੌਂਕ ਆ ਬਸ।
ਨਿੱਕੇ ਹੁੰਦਿਆਂ ਤੋਂ ਜੀ। ਤੇ ਵੀਰ ਦਾ ਪਿਆਰ ਕਦੋਂ ਦਾ ਪਿਆ?
ਇਹ ਚਾਰ ਕੁ ਸਾਲ ਹੋ ਗਏ।
ਚਾਰ ਸਾਲ ਹੋ ਗਏ।
ਹਾਂ,
ਤੇ ਕਿੱਦਾਂ ਦਾ ਲੱਗਦਾ ਵੀਰ ਦਾ ਸ਼ੌਂਕ?
ਬੜਾ ਵਧੀਆ ਤੇ।
ਬਹੁਤ ਵਧੀਆ।
ਹਾਂ।
ਠੀਕ ਹੈ ਜੀ। ਤੇ ਲਵ ਵੀਰ ਜੀ,
ਲਵ ਜੀ।
ਹਾਂਜੀ।
ਆਪਾਂ ਨੂੰ ਕਦੋਂ ਦਾ ਪਿਆ ਸ਼ੌਂਕ ਜੀ?
ਆਪਾਂ ਨੂੰ ਹੋ ਗਏ ਕੋਈ ਦਸ ਕੁ ਸਾਲ ਤੋਂ ਸ਼ੌਂਕ ਹੈਗਾ।
ਠੀਕ ਹੈ ਜੀ।
ਹਾਂਜੀ।
ਤੇ
ਇਹ ਵੀਰ ਜੀ ਮੇਰਾ ਛੋਟਾ ਭਰਾ ਵਾ, ਛੱਤ ਦੀ ਰਖਵਾਲੀ ਸਾਰੀ ਇਹੀ ਕਰਦਾ ਜੇ, ਤੇ
ਇੱਥੇ ਹੀ ਸ਼ੌਂਕ ਕਰੀਦਾ।
ਠੀਕ ਹੈ ਜੀ।
ਡਾਉਣ ਦਾ ਕੰਮ ਵੀ ਇਹੀ ਕਰਦਾ ਤੇ ਜੋੜਨ ਦਾ ਕੰਮ ਵੀ ਇਹੀ ਕਰਦਾ ਜੇ।
ਠੀਕ ਹੈ ਜੀ। ਤੇ ਕਿਹੜਾ ਕਬੂਤਰ ਰੱਖੇ ਜੀ ਆਪਾਂ?
ਬਾਬਾ ਜੀ ਆਪਾਂ ਦੇਸੀ ਕਬੂਤਰ ਰੱਖੇ ਜੇ।
ਅੱਛਾ ਜੀ, ਮਲਵਈ ਨਹੀਂ ਕਰਦੇ ਸ਼ੌਂਕ?
ਹਾਂਜੀ, ਨਹੀਂ ਬਾਬਾ ਜੀ ਮਲਵਈਆਂ ਦਾ ਸ਼ੌਂਕ ਨਹੀਂ ਜੇ ਕਰੀਦਾ।
ਠੀਕ ਹੈ ਜੀ।
ਮਲਵਈ ਆਪਣੇ ਤੋਂ ਹੈਗੇ ਆ, ਫੜਤ ਦੇ ਜੇ ਕੋਈ ਵੀਰ ਮੰਗੇ ਤਾਂ ਆਪਾਂ ਦੇ ਦਈਦੇ ਆ, ਜੇ ਕਿਸੇ ਦਾ ਆਵੇ ਤਾਂ ਆਪਾਂ ਮੋੜ ਵੀ ਦਈਦਾ।
ਠੀਕ ਹੈ ਜੀ।
ਮਲਵਈ ਕਬੂਤਰ ਆਪਾਂ ਨਹੀਂ ਜੇ ਸ਼ੌਂਕ ਕਰਦੇ, ਤੇ ਆਪਾਂ ਨੂੰ ਦੇਸੀਆਂ ਦਾ ਸ਼ੌਂਕ ਜੀ।
ਠੀਕ ਹੈ। ਕਰੋ ਜੀ ਸ਼ੌਂਕ ਵੀਰ। ਵੀਰ ਨੇ ਦੇਸੀ ਕਬੂਤਰ ਹੀ ਰੱਖੇ ਆ ਜੀ, ਬਿਲਕੁਲ ਪਿਓਰ।
ਵੀਰੇ ਪਿਓਰ ਦੇਸੀ ਕਬੂਤਰ ਰੱਖਿਆ, ਕੋਈ ਮਲਵਾਈ ਕਬੂਤਰ ਨਹੀਂ ਰੱਖਿਆ। ਜੇ ਕੋਈ ਆ ਵੀ ਜਾਂਦਾ ਤੇ ਵੀਰ ਵੀਰਾਂ ਭਰਾਵਾਂ ਨੂੰ ਜਿਹੜਾ ਗਿਫਟ ਕਰ ਦਿੰਦਾ, ਤੇ ਕਬੂਤਰਾਂ 'ਚ ਘੱਟ ਹੀ ਰੱਖਦਾ ਮਲਵਾਈ ਕਬੂਤਰ। ਤੇ ਆਈਏ ਸ਼ੌਕ।
ਜਾ ਲਿਆ। ਲਓ ਵੀਰ ਜੀ, ਆਹ ਟੈਡੀ ਕਬੂਤਰ ਆਪਾਂ ਛੱਡਿਆ, ਟੈਡੀ ਕ੍ਰਾਸ, ਗੋਲਡਨ ਤੇ ਟੈਡੀ ਦਾ ਕ੍ਰਾਸ ਏ। ਇਹ ਕਬੂਤਰ ਆਪਣਾ ਪਹਿਲਾ ਬੈਠਾ ਜੀ ਸਵਾ ਗਿਆਰਾਂ ਵਜੇ।
ਬਹੁਤ ਸੋਹਣਾ ਕਬੂਤਰ ਉੱਡਿਆ ਜੀ। ਪਹਿਲਾ ਕਬੂਤਰ ਬੈਠਾ ਜੀ ਇਹ।
ਹਾਂਜੀ, ਪਹਿਲਾ ਕਬੂਤਰ।
ਠੀਕ ਹੈ ਜੀ, ਜੇਠ ਮਹੀਨੇ 'ਚ ਪਹਿਲਾ ਕਬੂਤਰ ਬੈਠਾ ਜੀ ਇਹ, ਕਲੱਬ 'ਚ ਉੱਡਿਆ ਜੀ।
ਇੱਕ ਵੀਰ ਜੀ ਆਹ ਜੌਂਹਰਾ ਕਬੂਤਰ ਆਪਣੇ ਘਰ ਦਾ ਹੀ ਨਸਲ ਜੇ। ਇਹ ਟੈਡੀ ਕਬੂਤਰ, ਇਹਦਾ ਪਿਓ ਟੈਡੀ ਆ ਤੇ ਮਾਂ ਸਿਆਲਕੋਟੀ ਜੇ।
ਜੌਂਸਰਾ ਬਟੇਰਾ ਜੀ ਕਬੂਤਰ ਬਣਿਆ, ਜੌਂਸਰਾ ਬਠੇਰਾ ਕਬੂਤਰ ਆ। ਇਹ ਕਿੰਨੇ ਵਜੇ ਬੈਠਾ ਜੀ?
ਇਹ ਬਾਬਾ ਜੀ ਸਾਢੇ ਬਾਰਾਂ ਕਬੂਤਰ ਬੈਠਾ
ਠੀਕ ਹੈ ਜੀ।
ਜੇ। ਹੁਣ ਮੌਸਮ ਖਰਾਬ ਹੋਣ ਕਾਰਨ ਕੱਟਤੇ ਆ ਕਬੂਤਰ, ਬਾਕੀ ਵੀਰਾਂ ਨੇ ਸਮਝ ਲੈਣਾ।
ਨਹੀਂ, ਬਹੁਤ ਸਮਝਦਾਰੀ ਆ ਜੀ।
ਹੈਦਰ ਜੋਈਆ ਬੰਦਾ, ਹੈਦਰ ਗੁੱਜਰ ਸਾਹਿਬ ਲਾਹੌਰ ਦੇ, ਉਹਨਾਂ ਦੇ ਜਾਨਵਰ ਦਾ ਇਹ ਪੱਠਾ ਏ, ਆਪਣੇ ਘਰ ਦੀ ਬਰੀਡ ਆ। ਮਾਂ ਇਹਦੀ ਫਿਰੋਜ਼ਪੁਰੀ ਆ ਤੇ ਕਬੂਤਰ ਟੈਡੀ ਆ। ਤੇ ਇਹ ਕਬੂਤਰ ਆਪਣਾ ਬੈਠਾ ਜੇ ਬਾਰਾਂ ਵੱਜ ਕੇ ਤੇ ਚੌਂਤੀਆਂ ਮਿੰਟਾਂ ਤੇ।
ਬਹੁਤ ਸੋਹਣਾ ਜਾਨਵਰ ਆ ਜੀ ਇਹ ਵੀ।
ਇਹ ਐਰ ਕੀ ਪੱਠਾ ਹੀ ਜੰਗਮੈਨ ਤੇ ਐਰ ਕੀ ਦੁਸਾਲਾ ਹੋਊਗਾ ਜੀ।
ਧਾਗੇ ਸਾਫ਼ ਕੀਤੇ ਆ ਜੀ,
ਹਾਂਜੀ,
ਸਾਫਦਾਰ ਹੋਏ।
ਲਵ ਕਿੰਨੇ ਵਜੇ
ਸਭ ਤੋਂ ਲਾਸਟ ਬੈਠਾ ਸੀ, ਸਭ ਤੋਂ ਲਾਸਟ।
ਸਭ ਤੋਂ ਲਾਸਟ ਸੀ ਨਾ। ਆਹ ਵੀਰ ਜੀ ਆਪਣੇ ਘਰ ਦਾ ਪੱਠਾ ਜੇ, ਮਾਂ ਇਹਦੀ ਟੈਡੀ ਆ ਤੇ ਕਬੂਤਰ ਮਾਮਦੀਨ ਜੇ। ਇਹ ਉਹਦਾ ਪੱਠਾ ਹੈ ਆਪਣੇ ਘਰ ਦਾ। ਇਹ ਤਿੰਨ ਬਾਜ਼ੀਆਂ ਖੇਡ ਚੁੱਕਾ ਆਪਣੇ ਤੋਂ। ਇਹ ਜਦੋਂ ਲਾਸਟ ਕਬੂਤਰ ਨਿਕਲ ਆਉਂਦਾ ਨਾ ਉਤੋਂ ਸਮਾਨ ਚੋਂ, ਇਹ ਤੋਂ ਬਾਅਦ ਕੋਈ ਕਬੂਤਰ ਨਹੀਂ ਜੇ ਨਿਕਲਦਾ। ਇਹ ਬਹਾਦਰ ਵੀ ਇਹੋ ਹੀ ਬਣਿਆ ਜੇ।
ਤੇ ਬਹਾਦਰ ਵੀ ਇਹੀ ਬਣਿਆ। ਬਾਰ ਬਾਰ ਵਧਾਈਆਂ ਵੀਰ ਜੀ।
ਇੱਕ ਵੱਜ ਕੇ ਤੇ ਪੰਦਰਾਂ ਮਿੰਟਾਂ ਦੇ ਜੇਠ ਦੇ ਵਿੱਚ ਬੈਠਾ, ਆਉਂਦੇ ਵੀਰ ਜੀ ਇਹ ਬੋਲਣ ਬਹਿ ਗਿਆ, ਕੋਈ ਦਮ ਨਹੀਂ ਕੀਤਾ।
ਬਹੁਤ ਸੋਹਣਾ ਜਾਨਵਰ ਆ ਜੀ
ਪਰ ਦਿਖਾਏ ਕੋਈ। ਲਓ ਵੀਰ ਜੀ, ਪਰਦਾ ਕਰ ਲਓ ਸ਼ਾਂ।
ਇਹ ਕਬੂਤਰ ਜੀ। ਬੈਸਟ ਪ੍ਰਵਾਜ ਦਿੱਤੀ ਇਹਨੇ ਜੇਠ ਮਹੀਨੇ 'ਚ।
ਇਹ ਵੀਰ ਜੀ ਜਦੋਂ ਉੱਤੋਂ ਨਿਕਲ ਆਉਂਦਾ ਵਾ, ਇਸ ਤੋਂ ਬਾਅਦ ਕਬੂਤਰ ਕੋਈ ਵੀ ਨਹੀਂ ਨਿਕਲਦਾ, ਭਾਵੇਂ ਮੇਰਾ ਹੋਵੇ ਤੇ ਭਾਵੇਂ ਪਿੰਡ ਦਾ। ਇਹ ਜਦੋਂ ਨਿਕਲ ਆਇਆ ਤਾਂ ਸਮਝੋ ਉੱਤੇ ਸਫਾਇਆ ਹੈ
ਹੂੰ
ਜੀ। ਇਹ ਪਾਰ ਦੀ ਕਬੂਤਰੀ ਫੜੀ ਸੀ ਆਪਾਂ, ਅੱਸੂ ਚ ਆਈ ਸੀ ਤੇ ਆਪਾਂ ਇਹਨੂੰ ਸਰ ਕੀਤਾ ਤੇ ਸਰ ਕਰਨ ਦੇ ਬਾਵਜੂਦ ਇਹਨੇ ਕਬੂਤਰੀ ਨੇ ਮੋਹਰ ਆਪਣੇ ਤੋਂ ਖਾਧੀ ਆ। ਇਹ ਬਾਰਾਂ ਵੱਜ ਕੇ ਤੇ ਪੰਦਰਾਂ ਮਿੰਟ ਤੇ ਵੀਰ ਜੀ ਬੈਠੀ ਜੀ। ਰੰਗ ਵੀਰ ਜੀ ਇਹਨੂੰ ਆਪਾਂ ਲਾਏ ਆ ਵਾਲੇ ਤੇ ਪੁਰਾਣਾ ਰੰਗ ਆ ਨੀਲਾ ਇਹਦੇ ਲੱਗਾ ਆ ਇੱਥੇ।
ਕਿੰਨੇ ਕਿੰਨੇ ਕਬੂਤਰ ਉੱਡੇ ਜੀ?
ਇਹ ਸੱਤ ਕਬੂਤਰ ਬਾਬਾ ਜੀ ਉੱਡੇ।
ਠੀਕ ਹੈ ਜੀ।
ਹਾਂਜੀ,
ਆਪਣੇ ਸਾਥੀ ਪੂਰੇ ਹੋਏ?
ਤੇ ਸੱਤੇ ਸੱਤੇ ਬਾਬਾ ਜੀ ਘਰੇ ਕਬੂਤਰ ਆਪਣੇ ਬੈਠੇ। ਇੱਕ ਕਬੂਤਰ ਆਪਣਾ ਕੁਝ ਗਲਤੀ ਕਰਨ ਜਾਂ ਢਿੱਲ ਮੱਠੇ ਕਾਰਨ ਕਬੂਤਰ ਇੱਕ ਆਪਣਾ ਬਾਰਡਰ ਦੇ ਵਿੱਚ ਬਹਿ ਗਿਆ ਤੇ ਛਿਆਂ ਕਬੂਤਰਾਂ ਦੀ ਐਵਰੇਜ ਹੈ ਜੀ।
ਚਲੋ ਹੋ ਜਾਂਦੀ ਜਾਨਵਰ ਨੂੰ।
ਹਾਂਜੀ, ਤੇ ਬਾਕੀ ਸਾਂਭ ਆਪਣੀ ਆ ਜੀ, ਜੋ ਵੀ ਕੰਮ ਕਰਦੇ ਨੇ ਕਬੂਤਰ ਵਾਹਿਗੁਰੂ ਦਾ ਨਾਮ ਲੈ ਕੇ ਸਾਰੇ ਘਰੇ ਆਉਂਦੇ ਨੇ।
ਠੀਕ ਹੈ ਜੀ।
ਆ ਵੀ ਵੀਰ ਜੀ ਆਪਣਾ ਘਰ ਦਾ ਜੇ, ਟੈਡੀ ਤੇ ਰਾਮਪੁਰੀ ਦਾ ਕ੍ਰਾਸ ਜੇ। ਇਹ ਵੀਰ ਜੀ ਇੱਕ ਵਜੇ ਬੈਠਾ ਜੇ ਪੱਠਾ ਆਪਣਾ ਘਰ ਦਾ ਜੇ। ਇਹ ਵੀ ਵੀਰ ਜੀ ਤਿੰਨ ਬਾਜ਼ੀਆਂ ਖੇਡ ਗਿਆ ਆਪਣੇ ਕੋਲ ਜਾਨਵਰ।
ਇੱਥੇ ਵੀਰ ਕਈ ਸਵਾਲ ਕਰਦੇ ਆ ਕਿ ਕ੍ਰੋਸਾਂ ਨਹੀਂ ਉੱਡਦੀਆਂ, ਕ੍ਰੋਸਾਂ ਬਹੁਤ ਜ਼ਿਆਦੀਆਂ ਉੱਡਦੀਆਂ ਜੀ।
ਤੇ ਵੀਰ ਜੀ ਹੈ ਆਪਣੀ ਹੋਮ ਬਰੀਡ ਹੀ ਜੇ, ਇਹ ਬਾਹਰ ਦਾ ਪਰ ਇਹਨਾਂ 'ਚ ਇੱਕੋ ਕਬੂਤਰੀ ਆਪਾਂ ਬਾਹਰ ਦੀ ਡਾਹੀ, ਬਾਕੀ ਸਾਰੇ ਆਪਾਂ ਹੋਮ ਬਰੀਡ ਆਪਣੇ ਘਰ ਦੇ ਵੀਰ ਜੀ ਛੱਡੀ। ਤੇ ਜੋੜੇ ਧੌੜੇ ਜਿਹੜਾ ਲਾਉਂਦਾ ਮੇਰਾ ਵੀਰ, ਉਹ ਲਵ ਵੀਰ ਆ ਮੇਰਾ ਛੋਟਾ, ਤੇ ਰਖਵਾਲੀ ਸਾਰੀ ਉਹੀ ਕਰਦਾ ਏ ਕਬੂਤਰਾਂ ਦੀ। ਮੈਂ ਤੇ ਇੱਕ ਦਾਣੇ ਪਾਉਣ ਵਾਲਾ ਹੀ ਇੱਥੇ ਛੱਤ ਤੇ, ਬਾਕੀ ਸਾਂਭ ਭਾਵੇਂ ਉਹ ਵੀਰ ਲਵ ਤੇ ਸੁਖਦੇਵ ਸਿੰਘ ਸੋਹਲ ਕਰਦੇ ਜੇ ਦੋਵੇਂ ਵੀਰ। ਵੀਰ ਜੀ ਵਾਲਾ ਅੱਗੇ ਤੁਹਾਨੂੰ ਪੱਠਾ ਦਿਖਾਇਆ ਨਾ, ਇਹ ਉਹਦਾ ਪਿਓ ਜੇ। ਇਹ ਵੀਰ ਜੀ ਬੱਦਲ ਆਵੇ, ਹਨੇਰੀ ਆਵੇ, ਇਹ ਕਬੂਤਰ ਨੇ ਘਰੇ ਆਉਣਾ ਹੀ ਆਉਣਾ ਹੈ। ਜਿੰਨਾ ਮਰਜ਼ੀ ਮੌਸਮ ਖਰਾਬ ਹੋ ਜੇ, ਇਹ ਕਬੂਤਰ ਦੀ ਪੂਰੀ ਵਾਸ ਵਾਸ ਵੀ ਹੈਗੀ ਜੇ।
ਵਾਪਸੀ ਪੂਰੀ ਆ ਜੀ ਕਬੂਤਰ ਦੀ। ਪਿਓ ਪੋਤੀ ਉੱਡੇ ਆ ਜੀ ਬਾਜੀ 'ਚ।
ਇਹ ਵੀਰ ਜੀ ਸਵਾ ਬਾਰਾਂ ਇਹ ਬੈਠਾ ਹੈ ਪਿਓ ਇਹਦਾ। ਬਾਕੀ ਵੀਰ ਜੀ ਆ ਜੇਠ 'ਚ ਕਬੂਤਰ ਉੱਡੇ ਜੇ ਤੇ ਆ ਪਰ ਵੇਖ ਲਓ ਉਹਨਾਂ ਨੇ ਸਿੱਧੇ ਕਰ ਲਏ ਜੇ। ਤੇ ਬਾਕੀ ਮੇਰੇ ਵੀਰ ਸਿਆਣੇ ਜਿਹੜੇ ਜੇਠ 'ਚ ਕਬੂਤਰ ਉੱਡ ਜਾਂਦੇ, ਉਹ ਆ ਕੰਨੀਆਂ ਜਿਹੜੀਆਂ ਨਾ ਪਿਓਰ ਸਿੱਧੀਆਂ ਕਰ ਜਾਂਦੇ ਜੇ। ਤੇ ਜਾਂ ਆਹ ਪਰ ਉਹਦਾ ਖਰਾਬ ਨਿਕਲੂਗਾ ਜੇਠ ਵਾਲੇ ਕਬੂਤਰ ਦਾ, ਤੇ ਜਾਂ ਪਰ ਦੋ ਸਿੱਧੇ ਕਰ ਜਾਂਦਾ ਜੀ। ਬਾਕੀ ਮੇਰੇ ਵੀਰ ਸਾਰੇ ਸਿਆਣੇ ਆ, ਆਪਾਂ ਨੂੰ ਇੰਨੀ ਨੌਲੇਜ ਨਹੀਂ ਹੈਗੀ ਇਹ, ਕਿਉਂ ਵੀ ਵੀਰ ਜੀ ਆਪਣੇ ਤੋਂ ਪੰਜ ਸਾਲ ਹੋਏ ਲੱਗੇ ਕਬੂਤਰ ਨੂੰ ਉੱਡਦਾ।
ਠੀਕ ਹੈ ਜੀ। ਹੁਣ ਵੀਰ ਕਰਾਉਣਗੇ ਜਿਹੜੇ ਬਰੀਡਰ ਇਹਨਾਂ ਦੇ ਹੈਗੇ ਆ ਜੋੜੇ, ਉਹਨਾਂ ਦਾ ਸ਼ੌਂਕ ਕਰਾਉਣਗੇ ਜੀ। ਆ ਬਾਜੀ ਉੱਡਿਆਂ ਦਾ ਹੋ ਗਿਆ ਜੀ ਸ਼ੌਂਕ।
ਵੀਡੀਓ ਬਣਾਉਣੇ ਤੇ ਉੱਤੇ ਬਣਾ ਲਓ ਕਰੇ ਜੇ ਫੱਟੀ ਦੇ
ਕੋਈ ਨਹੀਂ,
ਬਾਈ ਬਾਹਰ ਨਿਕਲੇ ਆਣੇ ਸਾਰੇ। ਹਾਂ
ਉਹਨਾਂ ਉਹਨਾਂ ਹੀ ਬਣਾ ਲਾ ਗਰਲਾਲ। ਜੋੜੇ ਦੇ ਹੁਣ ਕਰਾਉਣਗੇ ਸ਼ੌਂਕ ਵਰਿੰਦਰ ਵੀਰ ਹੁਣੀ।
ਆ ਵੀਰ ਜੀ, ਆ ਮੇਰੇ ਹਿਸਾਬ ਦੇ ਨਾਲ ਤੇ ਕਬੂਤਰੀ ਫਿਰੋਜ਼ਪੁਰੀ ਆ, ਬਾਕੀ ਵੀਰ ਮੇਰੇ ਸਮਝਣ ਵਾਲੇ ਸਮਝ ਲੈਣਗੇ ਵੀ ਕਿਹੜੀ ਨਸਲ ਦੇ ਵਿੱਚ ਆ। ਬਾਬਾ ਜੀ ਪੂਰਾ ਜ਼ੂਮ ਕਰਕੇ ਦਾ ਕਬੂਤਰੀ ਦਿਖਾਓ।
ਹਾਂਜੀ ਹਾਂਜੀ।
ਆਈ ਤੇ ਪੂਰਾ ਜ਼ੂਮ ਕਰਿਓ।
ਆ ਵੀਰ ਜੀ ਕਬੂਤਰ ਆਪਾਂ ਜੋੜਿਆਂ ਵਾਲੇ ਕੱਟੇ ਜੇ।
ਇਹ ਕਬੂਤਰੀ ਆ ਜੀ?
ਹਾਂਜੀ, ਕਬੂਤਰੀ ਆ।
ਠੀਕ ਹੈ ਜੀ।
ਆ ਬਾਬਾ ਜੀ ਪੂਰਾ ਕਲਰ ਤੇ ਹੁੰਦਾ।
ਠੀਕ ਹੋ ਗਿਆ।
ਨਰ ਲੱਗਾ ਜੇ ਇਹਦੇ ਨਾਲ। ਇਹ ਲਾਹੌਰ ਦਾ ਕਬੂਤਰ ਜੇ, ਆਪਾਂ ਨੂੰ ਇਹ ਕਬੂਤਰ ਤੋਂ ਸ਼ੌਂਕ ਪਿਆ ਜੇ। ਇਹ ਕਬੂਤਰ ਤਿੰਨ ਦਿਨ ਰੁਲਿਆ ਸੀ ਤੇ ਇਹ ਕਬੂਤਰ ਸ਼ੁੱਕਰਵਾਰ ਦਾ ਉੱਡਿਆ ਤੇ ਬਾਬਾ ਜੀ ਸੋਮਵਾਰ ਕਬੂਤਰ ਵੀਰ ਜੀ ਆਪਾਂ ਫੜਿਆ ਸੀ ਇਹ।
ਦੋ ਹਜ਼ਾਰ ਜਿਹੜੀ ਉੱਥੇ ਕੱਲ ਦੀ
ਤੇ ਵੀਰ ਜੀ ਇਹ ਕਬੂਤਰ ਦੀ ਬਰੀਡ ਆਪਣੇ ਤੋਂ
ਠੀਕ ਹੈ ਜੀ।
ਪੰਜੀ ਚ ਚੌਵੀ ਚ ਹੋਣੀ।
ਉੱਡਣ ਦੀ ਆ। ਇਹ ਕਬੂਤਰ ਦੀ ਬਰੀਡ ਇੱਕ ਪੱਠਾ ਤਰਨਤਾਰਨ ਹੈਪੀ ਨੂਰ ਦੀ ਤੋਂ ਮੋਹਰ ਲਵਾ ਕੇ ਸਵਾ ਸੱਤ ਵਜੇ ਤੱਕ ਉੱਡਿਆ ਜੇ ਤੋਂ ਵੀਰ ਤੋਂ। ਇੱਥੋਂ ਕੁਛ ਗਲਤੀ ਕਾਰਨ ਵੀਰ ਮੇਰੇ ਲਾਗੋਂ ਕਬੂਤਰ ਉਡਾ ਤੇ ਗਵਾਂਢਾਂ ਨੇ, ਤੇ ਉਹਦੇ ਕਾਰਨ ਕਬੂਤਰ ਆਪਣਾ ਜਾ ਉੱਥੇ ਤਰਨ ਤਾਰਨ ਲੱਥਾ।
ਠੀਕ ਹੈ ਜੀ।
ਇਹ ਕਬੂਤਰ ਦਾ ਪੱਠਾ ਜੇਠ ਦੇ ਵਿੱਚ
ਜੇਠ 'ਚ।
ਇਹ ਆ ਜੀ ਬਰੀਡਰ ਕਬੂਤਰ ਆ ਜੀ ਵੱਡਾ।
ਬਰੀਡਰ ਕਬੂਤਰ ਜੇ।
ਦੱਸੋ, ਬੋਲੋ ਜੀ।
ਠੀਕ ਹੈ ਵੀਰ ਜੀ, ਆਹ ਇੱਕ ਬਰੀਡਰ ਕਬੂਤਰ ਆ ਜੀ ਪੁਰਾਣਾ ਇਹਨਾਂ ਦਾ।
ਤੇ ਵੀਰ ਜੀ ਆਪਣੇ ਭਾਈਏ ਨੇ ਕਬੂਤਰ ਫੜਿਆ ਸੀ ਤੇ ਉਹਨਾਂ ਨੇ ਮਲਵਈ ਕਬੂਤਰਾਂ ਦਾ ਕਰਦੇ ਆ ਸ਼ੌਂਕ ਤੇ ਉਹਨਾਂ ਨੂੰ ਦੇਸੀਆਂ ਦਾ ਨਹੀਂ ਜੇ ਸ਼ੌਂਕ ਆ।
ਠੀਕ ਹੈ।
ਤੇ ਇਹ ਬਾਬਾ ਜੀ ਆਪਾਂ ਇੱਕ ਕਬੂਤਰ ਵੀਰ ਜੀ ਲੈ ਗਏ ਆ, ਇਹਦੀ ਨਸਲ ਹਰ ਸਾਲ ਬਾਜੀ ਦੇ ਵਿੱਚ ਉੱਡਦੀ ਹੈ।
ਕਿੰਨਾ ਪੁਰਾਣਾ ਜੀ ਕਬੂਤਰ ਇਹ?
ਇਹ ਕਬੂਤਰ ਬਾਬਾ ਜੀ ਆਪਣੇ ਤੋਂ ਦਸ ਸਾਲ ਹੋਏ ਲੱਗੇ ਕਬੂਤਰ ਆਏ,
ਠੀਕ ਹੈ ਜੀ, ਹਲੇ ਬੁੱਤ ਪਾਉਂਦਾ ਪੂਰੇ।
ਪੂਰੇ ਬੁੱਤ ਪਾਉਂਦਾ ਬਾਬਾ ਜੀ।
ਠੀਕ ਹੈ ਜੀ, ਕਬੂਤਰੀ ਦਾ ਕਰਾਓ ਸ਼ੌਂਕ।
ਆਹ ਵੀਰ ਜੀ ਇਹਦੇ ਨਾਲ ਮਾਦੀ ਲੱਗੀ ਜੇ ਤੇ ਇਹ ਵੀ ਪਾਕਿਸਤਾਨੀ ਕਬੂਤਰੀ ਆਪਾਂ ਫੜੀ ਸੀ। ਇਹ ਵੀਰ ਦੀ ਬੁੱਧਵਾਰ ਕਬੂਤਰੀ ਉੱਡੀ ਆ ਤੇ ਵੀਰਵਾਰ ਆਣ ਕੇ ਆਪਣੇ ਜਾਲੇ ਤੇ ਲੱਥੀ ਜੇ। ਤੇ ਇਹ ਵੀਰ ਜੀ ਦੀ ਕਬੂਤਰੀ ਉਹ ਆਂਦਾ ਬਰੀਡਰ ਹੀ ਆ ਵੀਰ ਜੀ ਨੂੰ ਬੱਚਿਆਂ ਦੇ ਪਾਇਓ। ਦੋ ਕੜੀਆਂ ਪਈਆਂ ਆਈਆਂ ਇਹਨੂੰ ਵੀਰ ਜੀ, ਇੱਕ ਆ ਸਿਲਵਰ ਦੀ ਪੱਕੀ ਵਾਸ਼ਲ ਤੇ ਇੱਕ ਆ ਹਰੀ ਵਾਸ਼ਲ ਨੰਬਰ ਵਾਲੀ ਆਈ ਹੈ ਭਾਰ ਦੀ। ਤੇ ਇਹਦੇ ਹਾਂਜੀ ਇਹਦੇ ਬੱਚੇ ਉੱਡਦੇ ਜੋੜੇ।
ਇਹਨਾਂ ਦੇ ਬੱਚੇ ਉੱਡਦੇ ਜੀ।
ਉਹ ਜੋੜਾ ਕਰਿਓ ਨਾਲ ਕਬੂਤਰ।
ਆ ਫੜੀ ਦੋਵੇਂ ਦੋਵੇਂ ਫੜ ਲਾ।
ਪਾਰ ਦੀ ਮਾਦੀ ਜੇ ਦੋ ਮੋਹਰਾਂ ਖਾ ਕੇ ਜੇਠ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਕਹਿਰ ਦੀ ਗਰਮੀ ਪਈ ਸੀ, ਉਦੋਂ ਇੱਕ ਕਬੂਤਰੀ ਸਾਢੇ ਚਾਰ ਵਜੇ ਆਣ ਕੇ ਤੇ ਕਿੱਕਰ ਤੇ ਬੈਠੀ ਸੀ। ਤੇ ਵੀਰ ਜੀ ਆ ਮਾਦੀ ਦਾ ਕਰ ਲਓ ਸ਼ੌਂਕ।
ਜਿਹੜਾ ਜੀ ਜੋੜੇ ਦਾ ਸ਼ੌਂਕ ਕਰਾਇਆ ਸੀ ਉਹਦਾ ਬੱਚਾ ਜੀ ਆ ਅੱਗੇ ਸੇਮ ਹੀ ਧੌਣ ਲੈ ਗਿਆ ਜੀ ਇਹ।
ਇਹ ਦੋ ਹਜ਼ਾਰ ਛੱਬੀ ਲਈ ਵੀਰ ਜੀ ਤਿਆਰੀ ਦੇ ਆ ਕਰਨ, ਜੇ ਮਾਲਕ ਨੇ ਚਾਹਿਆ ਤੇ ਦੋ ਹਜ਼ਾਰ ਛੱਬੀ ਡਾਵਾਂਗੇ, ਜੇਠ ਅਤੇ ਵਿਸਾਖ ਖੇਡਾਂਗੇ ਅਗਲੀ ਵਾਰੀ ਬਾਬਾ ਜੀ।
ਜੇਠ ਮਹੀਨਾ ਹੀ ਉਡਾਓਗੇ? ਠੀਕ ਹੈ ਜੀ,
ਇਹ ਅੱਸੂ ਚ ਡਾਇਆ ਜੇ ਆਪਾਂ ਬਾਬਾ ਜੀ, ਇਹ ਡੇਢ ਕੁ ਵਜੇ ਤੱਕ ਪਹੁੰਚ ਗਿਆ ਆਪਣੇ ਕੋਲ।
ਬਹੁਤ ਸੋਹਣਾ ਉੱਡਿਆ ਜੀ। ਇਹ ਵੀ ਇਹ ਜਿਹੜਾ ਜੋੜਾ ਜੋੜੇ ਦਾ ਸ਼ੌਂਕ ਕਰਾਇਆ ਸੀ ਉਹਦਾ ਹੀ ਬੱਚਾ ਜੀ, ਦੂਜਾ ਬੱਚਾ ਜੀ ਇਹ। ਅੱਖ ਪਿਓ ਵਾਲੀ ਹੈ ਨਾ।
ਹਾਂਜੀ,
ਠੀਕ ਹੈ।
ਇਹ ਆਪਾਂ ਛੱਬੀ ਵਾਸਤੇ ਛੱਡੇ ਆ ਬਾਬਾ ਜੀ ਜਾਨਵਰ।
ਠੀਕ।
ਨਿਕਲ ਆਉਣੇ ਸਾਰੇ ਬਾਹਰ
ਬਾਬਾ ਇਹਦੇ ਨਾਲ ਦੇ ਕਬੂਤਰ ਪਹਿਲੀ ਗੱਲ ਤਾਂ ਉਹ ਉਡਾਉਂਦਾ ਹੀ ਨਹੀਂ ਆ।
ਨਾ ਨਾ ਕਿੱਥੇ ਡਾਉਣਾ। ਜਿਹੜਾ ਹੈਪੀ ਹੈਪੀ ਤੋਂ ਗਿਆ ਸੀ ਤਰਨਤਾਰਨ ਕਬੂਤਰ, ਉਹਦਾ ਭਰਾ ਜੀ,
ਇੱਕੇ ਜੋੜੇ ਦਾ।
ਇੱਕੇ ਜੋੜੇ ਦਾ ਜੇ।
ਇਹ ਟੈਡੀ ਤੇ ਫਿਰੋਜ਼ਪੁਰੀ ਦਾ ਵੀਰ ਜੀ ਕ੍ਰੋਸ ਜੇ, ਜ਼ਿਆਦਾ ਤੇ ਫਿਰੋਜ਼ਪੁਰੀ ਦਿਖਾਉਂਦਾ ਜੇ,
ਬਾਕੀ ਸ਼ੌਂਕ ਵਾਲੇ ਵੀਰਾਂ ਨੂੰ ਪਤਾ ਲੱਗ ਹੀ ਜਾਣਾ।
ਤੇ ਸਾਨੂੰ ਵੀ ਘੱਟ ਹੀ ਪਤਾ ਜੇ ਨਸਲਾਂ ਬਾਰੇ, ਬਾਕੀ ਮੇਰੇ ਵੀਰ ਸਾਰੇ ਸਿਆਣੇ ਆ।
ਨਹੀਂ, ਬਹੁਤ ਸੋਹਣੀਆਂ ਨਸਲਾਂ ਜੀ। ਹਰੇਕ ਕਬੂਤਰ ਇੱਕ ਫੜ ਲਓ, ਦੂਜਾ ਫੜ ਲਓ, ਇੱਕੋ ਜਿਹੇ ਸੇਮ ਹੀ ਲੱਗਦੇ ਆ ਜੀ। ਜੀ ਜਿਹੜਾ ਤਰਨਤਾਰਨ ਗਿਆ ਕਬੂਤਰ, ਉਸੇ ਦੀ ਭੈਣ ਆ।
ਇਹ ਵੀਰ ਜੀ ਆਪਾਂ ਡਾਏ ਨਹੀਂ ਬਾਅਦ, ਇਹਨਾਂ ਦੇ ਗਾਂਹ ਬੱਚੇ ਆਪਣੇ ਤੋਂ ਰਿਜ਼ਲਟ ਦੇਣ ਦੇ ਜੇ। ਇਹ ਜੋੜੇ ਦੇ ਬੱਚੇ ਫਤਿਹਗੜ੍ਹ ਚੂੜੀਆਂ ਵੀ ਗਏ ਜੇ ਕਿਸੇ ਵੀਰ ਤੋਂ, ਉਹ ਵੀਰ ਹੁਣ ਥੋੜ੍ਹਾ ਆਪਣੇ ਨਾਲ ਨਾਰਾਜ਼ ਆ। ਉਹਨਾਂ ਵੀ ਡਾਏ ਪਹਿਲੀ ਡਾਂ ਦੇ ਵਿੱਚ ਚਾਰ ਘੰਟੇ ਲਾ ਕੇ ਬੱਦਲਾਂ ਦੇ ਵਿੱਚੋਂ ਨਿਕਲ ਕੇ ਉਹਦੇ ਘਰੇ ਬੈਠੇ। ਵੀਰ ਤੋਂ ਬੱਚੇ ਵੀ ਦੇ ਦਿਓ ਜਿਹਦੇ ਨਾਲ ਦੇ ਹੈਗੇ ਆ। ਜਿੱਥੇ ਜਿੱਥੇ ਵੀਰ ਜੀ ਇਹ ਜੋੜੇ ਦੇ ਬੱਚੇ ਗਏ ਆ, ਇਹਨਾਂ ਦੇ ਭੈਣ ਭਰਾ ਬਹੁਤ ਜ਼ਿਆਦਾ ਉੱਡੇ ਆ ਤੇ ਗਾਂਹ ਜੋੜਿਆਂ ਲਈ ਵੀ ਕੰਮ ਕੀਤਾ ਜੀ।
ਬਾਕੀ ਵੀਰ ਜੀ ਹੋਰ ਖੁੱਡਿਆਂ ਦੇ ਵੀ ਵੀਰਾਂ ਨੇ ਸਾਂਭ ਕੀਤੀ ਆ, ਭਿੱਖੀਵਿੰਡ ਵੀਰਾਂ ਨੇ ਸਾਂਭ ਕੀਤੀ ਆ, ਲਵ ਵੀਰ ਨੇ ਝਬਾਲ ਵੀ ਸਾਂਭ ਕੀਤੀ, ਕਬੂਤਰ ਡਾਏ ਆ ਜੀ ਆਪਣੀ ਸਾਂਭ ਤੇ, ਤੇ ਬਹੁਤ ਸੋਹਣੇ ਕਬੂਤਰ ਉੱਡੇ ਆ।
ਚਬਾ ਚਬਾ ਭਿੱਖੀ ਵੰਡੇ ਨੇ ਉੱਡੀ
ਭਿੱਖੀਵਿੰਡ ਜਿਹੜੀ ਡਾਈ ਨਿੰਮੇ ਦੇ ਵਿਰੁੱਧ, ਕਿਹੜੇ ਵੀਰ ਦੀ ਛੱਤ?
ਬੱਬੂ ਚਬਾ
ਬੱਬੂ ਝਬਾਲ ਦੀ ਛੱਤ ਸੀ, ਤੇ ਉਹਦੇ ਬਹੁਤ ਸੋਹਣੇ ਕਬੂਤਰ ਉੱਡੇ ਆ ਜੀ। ਕਿੰਨਵਾਂ ਨੰਬਰ ਪਿਆ ਜੀ?
ਪਹਿਲਾ ਨੰਬਰ ਬਾਬਾ ਜੀ।
ਪਹਿਲਾ ਨੰਬਰ ਪਿਆ ਜੀ ਉਹ 'ਚ ਵੀ।
ਆ ਵੀ ਵੀਰ ਜੀ ਉਹਦਾ ਹੀ ਭਰਾ ਜੇ। ਤੇ ਵੀਰ ਜੀ ਇਹ ਹੁਣ ਜਿਉਂ ਜਿਉਂ ਉਮਰ 'ਚ ਜਾਈ ਜਾਣਗੇ ਉਹ ਇਹਨਾਂ ਨੇ ਫਿਰੋਜ਼ਪੁਰੀ ਅੱਖ ਕਰਦੇ ਜਾਣਾ ਵਾ। ਹੈ ਤੇ ਵੀਰ ਜੀ ਜ਼ਿਆਦਾ ਫਿਰੋਜ਼ਪੁਰੀ ਆ ਤੇ ਟੈਡੀ ਘੱਟ ਨਜ਼ਰ ਆਉਂਦਾ ਜੇ ਮੈਨੂੰ, ਤੇ ਮੈਨੂੰ ਫਿਰੋਜ਼ਪੁਰੀ ਨਜ਼ਰ ਜ਼ਿਆਦਾ ਲੱਭਦਾ ਜੇ। ਆਹ ਵੀਰ ਜੀ ਇਹਨਾਂ ਦਾ ਫਰਕ ਹੁੰਦਾ ਜੇ।
ਆਹ ਮਾਦੀ ਆ,
ਹਾਂਜੀ, ਆਹ ਪੂਰਾ ਕਲਰ ਵੀਰ ਜੀ,
ਆਹ ਮਾਦੀ ਆ ਜੀ,
ਭੈਣ ਹੀ ਇਹਦੀ।
ਭੈਣ ਇਸੇ ਦੀ। ਤੇ ਹੱਥ ਜੀ ਵੇਖੋ ਵਾਈਬ੍ਰੇਸ਼ਨ ਕਬੂਤਰੀ ਦੀ, ਹੱਥ ਜੀ ਪੂਰੇ ਪਾਰੇ ਜਿਹੜੇ ਵਾਈਬ੍ਰੇਟ ਕਰਨ ਦਾ। ਆਹ ਖੰਭ ਜੇ, ਨੌਵੀਂ ਵੱਡੀ ਤੇ ਦਸਵੀਂ ਛੋਟੀ, ਤੇ ਵਾਈਬ੍ਰੇਸ਼ਨ ਵੇਖੋ ਜੀ, ਕਰੋ ਚੈੱਕ ਵਾਈਬ੍ਰੇਸ਼ਨ। ਲਓ ਜੀ,
ਆ ਵੀਰ ਜੀ ਕੋਈ ਆਪਣਾ ਵੀਰ ਆ, ਉਹਨਾਂ ਨੂੰ ਫਿਰੋਜ਼ਪੁਰੀ ਕਬੂਤਰੀ ਦੇ ਕੇ ਤੇ ਆ ਉਹਨਾਂ ਦੇ ਘਰ ਦੀ ਇਹ ਨਸਲ ਆ। ਇਹ ਸਲਾਰਾ ਕਬੂਤਰ ਜੇ ਵੀਰ ਜੀ। ਤੇ ਆ ਆਪਾਂ ਸ਼ੌਂਕ ਤੌਰ ਤੇ ਇੱਕ ਜੋੜਾ ਲਵਾਇਆ ਵਾ ਤੇ ਗਾਂਹ ਇਹਨਾਂ ਦੇ ਬੱਚੇ ਉਡਾ ਕੇ ਤੁਹਾਨੂੰ ਇਹਨਾਂ ਦਾ ਰਿਜ਼ਲਟ ਦੱਸਾਂਗੇ। ਨਾਲੇ ਦੱਸਿਓ ਮੇਰੇ ਵੀਰ ਜੋੜਾ ਕਿੱਦਾਂ ਦਾ ਲੱਗਾ ਹੈ। ਕਬੂਤਰ ਆ ਕੋਈ ਕੰਨੀਆਂ ਖਰਾਬ ਕੀਤੀਆਂ ਤੇ ਕੋਈ ਨਾਲ ਦੇ ਨੇ ਕੱਟ ਛੱਡੇ ਜੇ। ਦਿਖਾਓ ਬਾਬਾ ਜੀ। ਆਹ ਮਾਦੀ
ਇਹ ਮਾਦੀ, ਇਹ ਮਾਦੀ ਆ ਜੀ। ਇਹ ਜੀ ਜਿੱਥੋਂ ਲਿਆਂਦੀ ਆ, ਇਹ ਆਂਡੇ ਨਹੀਂ ਦਿੰਦੀ ਉੱਥੇ। ਤੇ ਵੀਰ ਤੋਂ ਆਂਡੇ ਵਾਲਾ ਫਾਰਮੂਲਾ ਉਹੀ ਆਪਾਂ ਪੁੱਛਦੇ ਆ, ਕਿਹੜਾ ਫਾਰਮੂਲਾ ਆਂਡਿਆਂ ਵਾਲਾ ਜਿੰਨਾ ਕਬੂਤਰ ਜਿਹੜੇ ਆ ਆਂਡੇ ਦੇਣ।
ਫਰਕੜੀ ਫਰਕੜੀ ਬਾਬਾ ਜੀ ਖਿੱਲ ਕਰਕੇ ਨਾ ਉਹਨੂੰ ਪੀ ਗਏ ਤੇ ਕੈਪਸੂਲ ਲੈਣੇ ਜ਼ੀਰੋ ਜ਼ੀਰੋ ਦੇ ਖਾਲੀ ਕੈਪਸੂਲ ਉਹ ਭਰ ਕੇ ਬਾਬਾ ਜੀ ਤੇ ਸੱਤ ਦਿਨ ਕਬੂਤਰੀ ਨੂੰ ਦੋ ਕਬੂਤਰ ਤੋਂ ਲਹਿਦਾ ਕਰਕੇ ਤੇ ਵਾਹਿਗੁਰੂ ਦਾ ਨਾਮ ਲੈ ਕੇ ਦੇਣ ਕਬੂਤਰੀ ਲਹਿਦਾ ਕਰਕੇ ਤੇ ਆਂਡੇ ਦੇਊਗੀ ਜ਼ਰੂਰ।
ਹਾਂਜੀ, ਠੀਕ ਹੈ ਜੀ,
ਮੇਰੇ ਤੋਂ ਵੀ ਜੀ ਇਹੀ ਇਲਾਜ ਆਪਾਂ ਕੀਤਾ ਹੈ। ਕੋਈ ਸੱਜਣ ਬੇਲੀ ਆਏ ਉਹਨੇ ਆਪਾਂ ਨੂੰ ਇਹ ਇਲਾਜ ਦੱਸਿਆ ਸੀ ਤੇ ਵੀਰ ਜੀ ਆਪਣੇ ਤੋਂ ਬਹੁਤ ਕੰਮ ਕੀਤਾ।
ਠੀਕ ਹੈ ਜੀ। ਕਰ ਲਓ ਨੋਟ ਨਵੇਂ ਖਿਡਾਰੀ ਸਾਰੇ ਵੀਰ।
ਵੀਰ ਜੀ ਹੰਡਰਡ ਪਰਸੈਂਟ ਇਹ ਕਬੂਤਰੀ ਨੇ ਆਂਡੇ ਦਿੱਤੇ, ਉਹ ਤੋਂ ਆਂਡੇ ਨਹੀਂ ਸੀ ਦਿੰਦੀ। ਉਹਨੇ ਆਂਡੇ ਦੇਣ ਦੇ ਬਾਵਜੂਦ ਵੀ ਕਬੂਤਰੀ ਆਪਾਂ ਨੂੰ ਦੇ ਛੱਡੀ ਵੀ ਉਹਨੇ ਬੰਦੇ ਨੇ ਸੱਚ ਨਹੀਂ ਦੱਸਿਆ ਵੀ ਆਂਡੇ ਦਿੰਦੀ ਜਾਂ ਨਹੀਂ ਦਿੰਦੀ।
ਠੀਕ ਹੈ ਜੀ।
ਤੇ ਆਪਾਂ ਵੀਰ ਜੀ ਇਹ ਕਬੂਤਰੀ ਇਹ ਘਰ ਦਾ ਪੱਠਾ ਦੇ ਕੇ ਨੀਲੇ ਕਮੱਗਰ ਦਾ ਤੇ ਫਿਰ ਕਬੂਤਰੀ ਆਪਾਂ ਲੈ ਕੇ ਆਏ ਜੀ।
ਅੱਛਾ ਜੀ, ਨੀਲਿਆਂ ਕਰਾਓ ਸ਼ੌਂਕ ਜੀ।
ਆ ਲਓ ਵੀਰ ਜੀ, ਨੀਲਿਆਂ ਦਾ ਸ਼ੌਂਕ ਕਰਾਉਣ ਲੱਗਾ ਜੀ। ਆ ਨੀਲਾ ਕਬੂਤਰ ਦਾ ਪੱਠਾ ਦੇ ਕੇ ਤੇ ਉਹ ਕਬੂਤਰੀ ਆਪਾਂ ਫਿਰ ਲੈ ਗਏ ਸਲਾਰੀ। ਇਹ ਵੀਰ ਜੀ ਅੱਸੂ 'ਚ ਫੜਿਆ ਸੀ, ਮੋਹਰ ਲੱਗੀ ਤੇ ਦਸ ਨੰਬਰ ਵਾਸ਼ ਰੁਪਈਆ ਆਇਆ ਸੀ ਇਹਨੂੰ ਕਬੂਤਰ। ਪੰਜ ਵੱਜ ਕੇ ਤੇ ਵੀਹਾਂ ਮਿੰਟਾਂ ਦਾ ਆਪਣੇ ਪਿੰਡ ਲੱਥਾ ਸੀ। ਨੀਲਾ ਕਮੱਗਰ ਕਬੂਤਰ ਜੇ ਵੀ।
ਵੇਖੋ ਜੀ ਪਲਕਾਂ ਕਿੰਨੀਆਂ ਸੋਹਣੀਆਂ ਕਬੂਤਰ ਦੀਆਂ। ਪੁਰਾਣਾ ਕਬੂਤਰ ਆ ਜੀ, ਬਰੀਡਰ।
ਆ ਲਓ ਵੀਰ ਜੀ, ਪੱਲਾ ਚੈੱਕ ਕਰ ਲਓ। ਉਹ ਮਾਦੀ ਲੱਗੀ ਹੈ ਵੀਰ ਜੀ। ਤੇ ਵੀਰ ਜੀ ਲਾਹੌਰੋਂ ਮਲਕ ਉਸਤਾਦ ਜਿਹੜੇ ਨਾ ਹੈਗੇ ਨਾ, ਮਲਕ ਖੋਖਰ ਜੀ ਨੂੰ ਬੋਲਦੇ ਨੇ, ਇਹ ਉਹਨਾਂ ਦੇ ਘਰ ਦੀ ਬਰੀਡ ਜੇ। ਇਹ ਵੀਰ ਜੀ ਆਪਣੇ ਤੋਂ ਕਬੂਤਰੀ ਜੇਠ ਦੇ ਵਿੱਚ ਸਾਢੇ ਤਿੰਨ ਚਾਰ ਵਜੇ ਤੱਕ ਦੀਆਂ ਨੇ ਫਿਰਤਾਂ ਆਪਣੇ ਤੋਂ ਕਬੂਤਰੀਆਂ ਦਿੱਤੀਆਂ।
ਠੀਕ ਹੈ ਜੀ।
ਠੀਕ ਹੈ ਜੀ। ਹੁਣ ਜਿਹੜਾ ਵਰਿੰਦਰ ਵੀਰ ਸ਼ੌਂਕ ਕਰਾ ਰਿਹਾ ਕਬੂਤਰ, ਇਹਦਾ ਜਿਹੜਾ ਬੱਚਾ ਵਾ ਉਹ ਹਰੇਕ ਬਾਜੀ 'ਚ ਪੈਂਦਾ ਜੀ।
ਹਰ ਸਾਲ ਵੀਰ ਜੀ ਇਹ ਕਬੂਤਰ ਦਾ ਬੱਚਾ ਜਿਹੜਾ ਹੈ ਮੋਹਰ ਖਾਂਦਾ ਹੀ ਖਾਂਦਾ ਹੈ। ਇਹ ਕਬੂਤਰ ਦਾ ਪਰ ਪੱਲੇ ਮੇਰੇ ਵੀਰ ਕਰ ਲਓ ਸ਼ੌਂਕ ਤੇ ਮੇਰੇ ਵੀਰ ਗੌਰ ਜ਼ਰੂਰ ਕਰਿਓ। ਇਹਦੀ ਕਬੂਤਰ ਦੀ ਆਪਦੀ ਪਰਵਾਜ਼ ਵੀ ਪੰਜ ਸਵਾ ਪੰਜ ਦੀ ਪਰਵਾਜ਼। ਤੇ ਜਿਹੜੀ ਇਹਦੇ ਨਾਲ ਮਾਦੀ ਵੀਰ ਜੀ ਲਾਈ ਆ, ਇਹ ਵੀਰ ਜੀ ਆਪਾਂ ਪਾਕਿਸਤਾਨੀ ਕਬੂਤਰ ਫੜਿਆ ਸੀ, ਜਿਹੜੀ ਇਹ ਮਾਦੀ ਇਹਦੇ ਨਾਲ ਲਾਈ ਆ ਆਪਣੇ ਘਰ ਦੀ ਆ, ਵੱਡੇ ਟੈਡੀ ਕਬੂਤਰ ਦੀ ਪੱਠੀ ਜੇ। ਇਹ ਵੀਰ ਜੀ ਦੂਸਰੀ ਡਾਂ ਦੇ ਵਿੱਚ ਸਾਢੇ ਚਾਰ ਵਜੇ ਵੀਰ ਜੀ ਬੈਠੀ ਆਪਣੇ ਘਰੇ।
ਆਹ ਅੱਖ 'ਚ ਕੀ ਇਹਦੇ
ਇਹ ਅੱਖ ਦੇ ਵਿੱਚ ਬਾਬਾ ਜੀ ਇਤਨਾ ਜਮਾਂਦਰੂ ਜੀ।
ਚਮੰਦਰੂ? ਠੀਕ ਹੈ।
ਦੂਸਰੀ ਡਾਂ ਦੇ ਵਿੱਚ ਬਾਬਾ ਜੀ ਸਾਢੇ ਚਾਰ ਵਜੇ ਬੈਠੀ ਜੇ ਕਬੂਤਰੀ, ਬਾਈ ਆਪਾਂ ਡਾਈਨੀ ਜੋੜਿਆਂ ਤੇ ਪਾਤੀ ਜੀ।
ਜ਼ਿਆਦਾ ਬੁਰਾ ਮਨਾਉਂਦਾ ਜੀ ਕਬੂਤਰੇ ਦੇ, ਸੇਮ ਹੀ ਪਾ ਰਿਹਾ ਉਹ ਹੀ।
ਨੌਵੀਂ ਵੱਡੀ ਤੇ ਦਸਵੀਂ ਛੋਟੀ।
ਹਾਂਜੀ।
ਸੇਮ।
ਵੀਰ ਜੀ, ਆ ਕਬੂਤਰੀ ਪਾਕਿਸਤਾਨੋਂ ਵੱਜੀ ਕਬੂਤਰੀ ਪੰਜਾਂ ਪੰਜਾਂ ਦੇ ਆਈ ਸੀ ਵੀਰ ਜੀ। ਤੇ ਵੀਰ ਜੀ, ਜਿਹਦੇ ਘਰੋਂ ਕਬੂਤਰੀ ਆਈ, ਆਪਾਂ ਪਾਕਿਸਤਾਨੀ ਕਿਸੇ ਵੀਰ ਨੂੰ ਇਹਦਾ ਫੋਟੋ ਖਿੱਚ ਕੇ ਇਹਦਾ ਨੰਬਰ ਪਾਇਆ ਸੀ ਤੇ ਉਹ ਵੀਰਾਂ ਦਾ ਵੀ ਇਹ ਕਬੂਤਰੀ ਉਡਾ ਦੋਗੇ ਤੇ ਬੜੀ ਮਿਹਰਬਾਨੀ ਹੋ ਗਈ। ਆਪਾਂ ਵੀਰ ਜੀ ਉਡਾਈ ਆ, ਪਰ ਆਪਣੇ ਤੋਂ ਕਬੂਤਰੀ ਲੱਗ ਗਈ ਆ। ਐਰਕੀ ਅੱਸੂ ਦੇ ਵਿੱਚ ਵੀਰ ਜੀ ਇਹ ਚਾਰ, ਸਾਢੇ ਚਾਰ, ਪੰਜ ਵਜੇ ਤੱਕ ਆਪਣੇ ਘਰੋਂ ਬਹਿੰਦੀ ਰਹੀ ਇਸ ਤਰ੍ਹਾਂ ਬੱਧੀ ਕਬੂਤਰੀ ਇਦਾਂ ਬਾਈ। ਆਹ ਵੀਰ ਜੀ, ਇਹ ਟੈਡੀ ਕਬੂਤਰ ਇੱਕ ਆਪਾਂ ਫੜਿਆ ਸੀ, ਇਹ ਜੇਠ ਦੇ ਵਿੱਚ ਦੋ ਮੋਹਰਾਂ ਲਵਾ ਕੇ ਤੇ ਆਇਆ ਜੇ ਪਾਕਿਸਤਾਨ।
ਬਰਾਬਰ ਤੇ ਨਾ ਪਰ ਹੋਰਲਾ
ਹਾਂਜੀ।
ਹੂੰ, ਬਰਾਬਰ ਦੇ ਪਰ।
ਬੰਨੇ।